ਬਠਿੰਡਾ ਤੋਂ ਇੱਕ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਮੁਕਤਸਰ ਪੁਲਿਸ ਅਤੇ ਡਰੱਗ ਕੰਟਰੋਲ ਦੀ ਟੀਮ ਨੇ ਵੱਡੀ ਕਾਰਵਾਈ ਕੀਤੀ ਹੈ। ਬਠਿੰਡਾ ਦੇ ਵਿੱਚ ਦਵਾਈਆਂ ਬਣਾਉਣ ਵਾਲੀ ਫੈਕਟਰੀ ਜਿਹੜੀ ਸੀਲ ਕਰ ਦਿੱਤੀ ਗਈ ਹੈ। ਬਠਿੰਡਾ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸੇ ਫੈਕਟਰੀ ਤੋਂ ਨਸ਼ੇ ਦੀ ਜਗ੍ਹਾ ਤੇ ਵਰਤਣ ਵਾਲੀਆਂ ਕਹਿੰਦੇ ਸਾਢੇ ਤਿੰਨ ਲੱਖ ਗੋਲੀਆਂ ਜਿਹੜੀਆਂ ਉਹ ਬਰਾਮਦ ਕਰ ਲਈਆਂ ਗਈਆਂ ਨੇ। ਮੁਕਤਸਰ ਪੁਲਿਸ ਨੇ ਛੱਬੀ ਨਵੰਬਰ ਨੂੰ ਇੱਕ ਲੰਬੀ ਪੁਲਿਸ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਸੀ, ਜਿਸ ਕੋਲੋਂ ਦੋ ਲੋਕ ਹੈ ਜਿਹੜੇ ਉਹ ਗ੍ਰਿਫਤਾਰ ਕੀਤੇ ਸੀ ਅਤੇ ਉਹਨਾਂ ਕੋਲੋਂ ਇਹ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਸਨ, ਜਿਸ ਤੇ ਕਾਰਵਾਈ ਕਰਦਿਆਂ ਕੱਲ ਮੁਕਤਸਰ, ਬਠਿੰਡਾ ਤੇ ਫਰੀਦਕੋਟ ਡਰੱਗ ਕੰਟਰੋਲ ਦੀ ਟੀਮ ਨੇ ਅਤੇ ਪੁਲਿਸ ਨੇ ਇਸ ਫੈਕਟਰੀ ਵਿੱਚ ਦਬਸ ਦਿੱਤੀ ਹੈ। ਫੈਕਟਰੀ ਵਿੱਚੋਂ ਜਿੰਨੀਆਂ ਵੀ ਗੋਲੀਆਂ ਬਰਾਮਦ ਹੋਈਆਂ ਹਨ, ਉਹਨਾਂ ਦਾ ਕੋਈ ਵੀ ਰਿਕਾਰਡ ਨਹੀਂ ਹੈ। ਇਸੇ ਕਰਕੇ ਇਸ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ। ਦੱਸ ਦਈਏ ਕਿ ਬੇਸ਼ੱਕ ਇਸ ਫੈਕਟਰੀ ਦੇ ਕੋਲ ਲਾਇਸੈਂਸ ਹੈ, ਇਹ ਗੋਲੀਆਂ ਵੀ ਬਣਾ ਸਕਦੀਆਂ ਹਨ, ਪਰੰਤੂ ਜਿਹੜੀ ਗੋਲੀਆਂ ਮਾਰਕੀਟ ਦੇ ਵਿੱਚ ਨਸ਼ੇ ਦੇ ਲਈ ਵਿਕ ਰਹੀਆਂ ਹਨ, ਉਹ ਕਿਸੇ ਫੈਕਟਰੀ ਚੋਂ ਬਣੀਆਂ ਸਨ ਅਤੇ ਕੋਈ ਵੀ ਉਹਨਾਂ ਦਾ ਰਿਕਾਰਡ ਨਹੀਂ ਹੈ। ਤਾਂ ਬਠਿੰਡਾ ਤੋਂ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ।
ਸਰ, ਅਸੀਂ ਸਾਡੇ ਹਾਇਰ ਅਥਾਰਟੀ ਨੇ ਸਾਨੂੰ ਅੱਜ ਜੁਆਇੰਟ ਪੁਲਿਸ ਨਾਲ ਚੈਕਿੰਗ ਦੇ ਲਈ ਭੇਜਿਆ ਵਾ। ਫਰਮ ਦਾ ਨਾਮ ਹੈ ਰੈਡੀਨੈਕਸ life sciences private limited, F ਇੱਕ ਸੌ ਬੱਤੀ, ਮਾਨਸਾ ਰੋਡ, ਬਠਿੰਡਾ, ਜਿਹਦੇ ਵਿੱਚ ਥੋੜੀ ਜਿਹੀ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਕੋਈ ਇਲੀਗਲ, ਮਤਲਬ ਅਨਆਥੋਰਾਈਜ਼ਡ ਮੈਨੂਫੈਕਚਰਿੰਗ ਕਰ ਰਹੇ ਵਾ ਕੁਝ ਪ੍ਰੋਡਕਟਸ the, but ਉਹ ਹਾਲੇ ਸਾਡੇ ਅੰਡਰ ਇਨਵੈਸਟੀਗੇਸ਼ਨ ਹੈ, ਜੋ ਅਸੀਂ ਚਾਰ ਫਲੋਰ ਤੋਂ ਹੀ ਚੈੱਕ ਕਰ ਚੁੱਕੇ ਹਾਂ ਕਿ ਜਿੰਨਾ ਸਾਨੂੰ ਉਹਨਾਂ ਦੇ ਜੋ ਚੀਜ਼ਾਂ ਟੈਬਲੇਟਸ ਮਿਲ ਗਈਆਂ, ਲੂਜ਼ ਮਿਲ ਗਈਆਂ ਤੇ ਪਲੱਸ ਫੋਇਲਸ ਮਿਲ ਗਏ, ਉਹਨਾਂ ਨੂੰ ਅਸੀਂ ਉਹਨਾਂ ਇਨਵੈਂਟਰੀ ਚੈੱਕ ਕਰਾਂਗੇ ਕਿ ਐਸ ਪਰ ਰਿਕਾਰਡ ਮੈਚ ਹੁੰਦੇ ਕਿ ਨਹੀਂ। ਫਰਦਰ ਅਸੀਂ ਫਿਰ ਸੈਂਪਲਿੰਗ ਕਰਾਂਗੇ, ਉਹ ਅੰਡਰ ਇਨਵੈਸਟੀਗੇਸ਼ਨ ਚੱਲ ਰਿਹਾ ਸਰ।
ਜਿਹੜੀਆਂ ਤੁਸੀਂ ਚੈਕਿੰਗ ਦੀ ਟੀਮ ਆਈ ਹੈ,
ਜੀ ਸਰ, ਇੱਕ ਫਰੀਦਕੋਟ ਤੋਂ ਮੈਂ ਡਰੱਗ ਇੰਸਪੈਕਟਰ ਹਰਜਿੰਦਰ ਸਿੰਘ, ਇਹ ਰਮਨਦੀਪ ਗੁਪਤਾ ਡਰੱਗ ਇੰਸਪੈਕਟਰ ਸ਼੍ਰੀ ਮੁਕਤਸਰ ਸਾਹਿਬ ਤੇ ਇੱਕ ਐਸਐਚਓ ਸਾਹਿਬ ਕਿੱਲਿਆਂ ਵਾਲੀ ਤੇ ਉਹਨਾਂ ਦੇ ਜਿੰਨੇ ਪੁਲਿਸ ਟੀਮਸ ਆਈ ਹੈ ਸਾਰੀ ਨਾਲ।
ਕਿੱਲਿਆਂ
ਕਿੱਥੇ ਜੀ ਇਹ ਇਹ ਫੈਕਟਰੀ ਜੇ ਗੱਲ ਕੀਤੀ ਜਾਵੇ, ਕਿੰਨੀ ਦੇਰ ਰੇਡ ਚੱਲੀ ਤੁਹਾਡੀ?
ਹਜੇ ਚੱਲ ਰਹੀ ਹੈ ਜੀ।
ਚੱਲ ਰਹੀ ਹੈ ਰੇਡ, ਚੱਲ ਚੱਲ ਰਹੀ ਹੈ।
ਹਜੇ ਚੱਲ ਰਹੀ ਤੇ ਬਾਕੀ F ਇੱਕ ਸੌ ਬੱਤੀ ਮੇਰੇ ਖਿਆਲ ਇਹਨਾਂ ਦਾ ਐਡਰੈਸ ਹੈਗਾ, ਅ, ਜਿਹੜਾ ਇੰਡਸਟਰੀਅਲ ਏਰੀਆ ਜਿਹੜਾ ਇਹਨਾਂ ਦਾ ਬਠਿੰਡਾ।
ਅਜੇ ਤੱਕ ਤੁਹਾਡੀ ਜਾਂਚ ਚੱਲੀ ਹੈ, ਉਹਦੇ ਚ ਕਿੰਨਾ ਕੁ ਕਮੀਆਂ ਪਾਈਆਂ?
ਅਜੇ ਅਜੇ ਤੱਕ ਜੀ ਅਸੀਂ ਦੇਖਿਆ ਕਿ ਜਿਹੜੀ ਪ੍ਰੋਡਕਸ਼ਨ ਚੱਲ ਰਹੀ ਸੀਗੀ, ਉਹਦੇ ਵਿੱਚ ਇੱਕ ਤਾਂ ਪ੍ਰੋਡਕਸ਼ਨ ਦੇ ਜਿਹੜੇ ਜੀਐਮਪੀ ਗਾਈਡਲਾਈਨਸ ਹੈ ਉਹ ਫੋਲੋ ਨਹੀਂ ਕਰ ਰਹੇ। ਦੂਸਰੀ ਗੱਲ ਹੈਗੀ ਹੈ ਜਿਹੜੀ ਇਹਨਾਂ ਦੀ ਪਰਚੇਜ਼ ਹਜੇ ਸਾਨੂੰ ਪੂਰਾ ਨਹੀਂ ਦੇ ਪਾਏ ਫਿਲਹਾਲ। ਤੇ ਉਸ ਤੋਂ ਬਾਅਦ ਬਾਕੀ ਅਸੀਂ ਜਿਹੜਾ ਸਟਾਕ ਜਿਹੜਾ ਹੈਗਾ ਉਹ ਟੋਟਲ ਕਾਊਂਟ ਕਰ ਰਹੇ ਹਾਂ, ਉਹਦਾ ਹਜੇ ਕਾਫੀ ਕਾਊਂਟ ਕਰਨਾ ਬਾਕੀ ਹੈ। ਟੋਟਲ ਜਦੋਂ ਹੋਊਗਾ ਫਿਰ ਉਹ ਉਸ ਤੋਂ ਬਾਅਦ ਅਸੀਂ ਕੁਝ ਫਾਈਨਲਾਈਜ਼ ਦੱਸ ਪਾਵਾਂਗੇ।
ਇਹਨਾਂ ਕੋਲ ਵੈਸੇ ਲਾਇਸੈਂਸ ਕਿਸ ਚੀਜ਼ ਦਾ?
ਲਾਇਸੈਂਸ ਜੀ ਦਵਾਈਆਂ ਬਣਾਉਣ ਦਾ ਲਾਇਸੈਂਸ ਹੈਗਾ ਜੀ। ਜਿਹੜੀ ਦਵਾਈ ਦਾ ਅ, ਸ- ਮਤਲਬ ਸਾਨੂੰ ਸ਼ੱਕ ਸੀਗਾ, ਉਹਦਾ ਵੀ ਬਣਾਉਣ ਦਾ ਲਾਇਸੈਂਸ ਹੈਗਾ, ਪਰ ਜਿਹੜਾ ਉਹਦਾ ਅ, ਮਤਲਬ ਸਟਾਕ ਦਾ ਜਿਹੜਾ ਇਸ਼ੂ ਹੈ ਕਿ ਜ਼ਿਆਦਾ ਬਣ ਰਿਹਾ ਜਾਂ ਘੱਟ ਬਣ ਰਿਹਾ ਜਾਂ ਜਿੰਨਾ ਉਹ ਮਤਲਬ ਦਿਖਾ ਰਹੇ ਆ ਰਿਕਾਰਡਸ 'ਚ ਉਹਨਾਂ ਨਹੀਂ ਬਣ, ਉਹ ਤੋਂ ਜ਼ਿਆਦਾ ਬਣਾ ਰਹੇ ਆ, ਉਹ ਚੀਜ਼ ਦਾ ਤੁਹਾਡਾ ਮਿਸਮੈਚ ਹੋ ਸਕਦਾ।
ਸਰ, ਤੁਸੀਂ ਦੱਸ ਰਹੇ ਹੋ ਕਾਗਜ਼ ਪੂਰੇ ਹੈ ਫੈਕਟਰੀ ਦੇ, ਇਸ ਦੇ ਬੋਰਡ ਨਹੀਂ ਲਾ- ਲੱਗਿਆ ਹੋਇਆ।
ਨਹੀਂ ਸਰ, ਬੋਰਡ ਦਾ ਇੱਕ ਅਲੱਗ ਵਾਇਲੇਸ਼ਨ ਡਰੱਗ ਐਂਡ ਕਾਸਮੈਟਿਕ ਦੀ ਹੋ ਸਕਦੀ ਹੈ।
ਉਹ ਅਸੀਂ ਮੈਂਸ਼ਨ ਕਰ ਦਾਂਗੇ ਆਪਣੀ ਰਿਪੋਰਟ 'ਚ।
But ਬਟ ਐਜ਼ ਸੱਚ ਲਾਇਸੈਂਸ ਹੈਗਾ, ਉਹ ਸਾਨੂੰ ਦਿਖਾ ਦੇ ਚੁੱਕੇ ਨੇ ਇਹ।
ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਜਿਹੜਾ ਤੁਸੀਂ ਦੱਸਿਆ ਜਾ ਰਿਹਾ?
ਸਰ, ਉਹਦੇ ਚ ਜੇ ਡਰੱਗ ਐਂਡ ਕਾਸਮੈਟਿਕ ਐਕਟ ਚ ਵੇਰੀਅਸ ਮਤਲਬ ਹੈਗਾ, ਜਿ- ਜਿੰਨਾ ਜਿਸ ਹਿਸਾਬ ਦੀ ਇਹਨਾਂ ਦੀ ਕੰਟਰਾਵੈਂਸ਼ਨਸ ਮਿਲਦੀਆਂ, ਇੱਕ ਤਾਂ ਜੀਐਮਪੀ ਨੂੰ ਫੋਲੋ ਨਹੀਂ ਕਰ ਰਹੇ ਥੋੜਾ, ਉਹਦੀਆਂ ਹੈਗੀਆਂ ਕੁਝ ਕੰਟਰਾਵੈਂਸ਼ਨਸ, ਕੁਝ ਸਟਾਕ ਦਾ ਮਿਸਮੈਚ ਹੈਗਾ, ਉਹਦੇ ਮੁਤਾਬਕ ਸਾਡੇ ਹੈੱਡ ਆਫਿਸ ਤੋਂ ਅਸੀਂ ਡਾਇਰੈਕਸ਼ਨਸ ਲੈ ਲਾਂਗੇ।
ਡਰੱਗ ਐਂਡ ਕਾਸਮੈਟਿਕ ਐਕਟ 'ਚ
ਇਨਫੋਰਮੇਸ਼ਨ ਕਿਸ ਤਰ੍ਹਾਂ ਦੀ ਸੀ?
ਸਰ, ਇਹ ਐਸਐਚਓ ਕਿੱਲਿਆਂ ਵਾਲੀ ਉੱਥੋਂ ਦਾ ਕੋਈ ਐਫ ਆਈ ਆਰ ਸੀ, ਉਸ ਦੇ ਰਿਗਾਰਡਿੰਗ ਐਸਐਸਪੀ ਸਾਹਿਬ ਦੇ ਮੁਕਤਸਰ ਦੇ ਡਾਇਰੈਕਸ਼ਨ ਸੀਗੇ ਤੇ ਡੀਸੀ ਸਾਹਿਬ ਮੁਕਤਸਰ ਜੀ ਨੇ ਡਾਇਰੈਕਟ ਕੀਤਾ ਸਾਨੂੰ।
ਇਹ ਬਾਕੀ ਪੁਲਿਸ ਐਫ I R related ਆ।
ਜੁਆਇੰਟ ਟੀਮ ਇੱਕ ਬਾਹਰੋਂ ਆਈ ਹੈ, ਤਾਂ ਹੀ ਬਠਿੰਡਾ ਦੇ ਡਰੱਗ ਇੰਸਪੈਕਟਰ ਉਹਨਾਂ ਨੇ ਵੀ ਇੱਕ ਚਾਹਿਆ ਕਿ ਮਤਲਬ ਡੀਸੀ ਸਾਹਿਬ ਦੀ ਇਹ ਖਾਹਿਸ਼ ਸੀਗੀ ਕਿ ਬਾਹਰੋਂ ਆਫੀਸਰਸ ਆ ਕੇ ਚੈੱਕ ਕਰਨ ਤੇ ਨਾਲ ਐਸਐਚਓ ਕਿੱਲਿਆਂ ਵਾਲੀ ਵੀ ਨੇ ਤੇ ਉਹ ਅਸੀਂ ਚੈੱਕ ਕਰ ਰਹੇ ਹਾਂ ਜੀ।
ਠੀਕ ਹੈ।
ਮੇਰਾ ਨਾਮ ਕਰਮਜੀਤ ਕੌਰ ਹੈ।
ਅੱਜ ਰੇਡ ਕੀਤੀ ਗਈ ਹੈ ਕਿ ਕੀ ਮਕਸਦ?
ਇਹਨਾਂ ਡਰੱਗ ਕੰਟਰੋਲ ਬੋਰਡ ਨੂੰ ਕੁਝ ਇਨਫੋਰਮੇਸ਼ਨ ਸੀਗੀ ਵੀ ਇੱਥੋਂ ਜਿਹੜੀ ਕੁਝ ਮੈਡੀਸਨ ਆ ਨਾ ਸਾਡੇ ਏਰੀਆ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਸਪਲਾਈ ਹੋ ਰਹੀ ਹੈ। ਇਸ ਕਰਕੇ ਉਹਨਾਂ ਨੇ ਇੱਕ ਜਿਹੜੀ ਸੀ ਟੀਮਾਂ ਗਠਿਤ ਕੀਤੀਆਂ ਨੇ ਵੱਖ-ਵੱਖ, ਜਿਹੜੀਆਂ ਚੈਕਿੰਗ ਲਈ ਪਹੁੰਚੀਆਂ ਨੇ।
ਕੀ ਕੁਝ ਮਿਲੇਗਾ ਇੱਥੇ?
ਇੱਥੇ ਕੁਝ ਇਹਦੇ ਬਾਰੇ ਤਾਂ ਡਰੱਗ ਇੰਸਪੈਕਟਰ ਹੀ ਦੱਸ ਸਕਦੇ ਨੇ। ਕੁਝ ਮਿਲੇ ਨੇ ਜਿਹੜੇ ਅਨਅਥਰਾਈਜ਼, ਜਿਹਨੂੰ ਕਹਿ ਸਕਦੇ ਵੀ ਅਹ, ਅਹ, ਹੈ ਤਾਂ ਅਥਰਾਈਜ਼, ਪਰ ਉਹ ਅਨਅਥਰਾਈਜ਼ ਇਸ ਕਰਕੇ ਹੈ ਵੀ ਉਹਦਾ ਰਿਕਾਰਡ ਨਹੀਂ ਹੈਗਾ ਪ੍ਰੋਪਰ ਇੰਡਸਟਰੀ ਕੋਲ, ਵੀ ਮਿਲੇ ਨੇਗੇ।
ਕਿੰਨੀ ਦੇਰ ਰੇਡ ਕੀਤੀ ਗਈ, ਕਿਹੜੀ ਕਿਹੜੀ ਟੀਮਾਂ ਆਈਆਂ ਚੱਲ ਰਹੀ?
ਨਹੀਂ, ਹਾਲੇ ਤੱਕ ਰੇਡ ਚੱਲ ਹੀ ਰਹੀ ਹੈ ਜੀ। ਹਾਂ, ਗੋਇੰਗ ਔਨ ਹੈ।
ਇਹ ਇਹ ਕਿੱਥੇ ਜਗ੍ਹਾ ਹੈਗੀ ਜੀ?
ਕਿੰਨੇ ਨੰਬਰ ਹੈ ਇਹਦਾ?
ਇਹ ਐਫ ਇੱਕ ਸੌ ਬੱਤੀ ਨੰਬਰ ਪਲਾਟ ਹੈਗਾ, ਰੈਡੀ ਰੈਡੀਨੈਕਸ ਨਾਂ ਤੇ ਹੈਗੀ ਹੈ ਕੰਪਨੀ।
ਕਾਹਦੀ ਫੈਕਟਰੀ ਸੀ? ਇਹਦੇ ਕੋਈ ਬੋਰਡ ਬੋਰਡ ਵੀ ਨਹੀਂ ਲਾਇਆ ਜੀ?
ਇਹ ਇਹਦੇ ਜੀ ਐਨੀਮਲ ਪਲੱਸ ਹਿਊਮਨਸ ਮੈਡੀਸਨਸ ਦੀ ਸੀ।
ਇਹਨਾਂ ਦਾ ਕੋਈ ਬੋਰਡ ਵੀ ਨਹੀਂ ਕਿਸੇ ਕਿਸਮ ਦਾ ਲਾਇਆ ਗਿਆ ਜੀ? ਨਹੀਂ ਹੁੰਦੇ ਜੀ।
ਨਹੀਂ, ਬੋਰਡ ਅੰਦਰਲੇ ਪਾਸੇ ਤਾਂ ਲੱਗੇ, ਬਾਹਰ ਨਹੀਂ ਲੱਗੇ।
ਬਾਹਰ ਚ।
ਹਾਂ, ਨਹੀਂ ਲੱਗਿਆ। ਇਹਦੇ ਬਾਰੇ ਤੁਹਾਨੂੰ ਦੱਸਣਗੇ ਅਧਿਕਾਰੀ।